Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਰ ਸਾਲ ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਪੈਦਲ ਸੰਗਤ ਚੱਲ ਕੇ ਸੰਘ ਦੇ ਰੂਪ ਵਿੱਚ ਗੁਰਦੁਆਰਾ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਰਸਤੇ ਵਿੱਚ ਹਰ ਪਿੰਡ ਵਿੱਚ ਲੋਕਾਂ ਵੱਲੋਂ ਸੰਗਤਾਂ ਨੇ ਖੁੱਲ੍ਹੇ ਲੰਗਰ ਲਗਾਏ ਜਾਂਦੇ ਹਨ ਤੇ ਇਸ ਮੌਕੇ ਲੋਕਾਂ ਵੱਲੋਂ ਅਖੰਡ ਪਾਠ ਸਾਹਿਬ ਵੀ ਰੱਖੇ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਘ ਦੇ ਪਵਿੱਤਰ ਮੇਲੇ ਦੇ ਸੰਬੰਧ ਵਿੱਚ ਪਿੰਡ ਅਰਜਾਦਾ ਦੀਆਂ ਸੰਗਤਾਂ ਅਤੇ ਐਨ ਆਰ I ਦੇ ਸਹਿਯੋਗ ਨਾਲ ਖੁੱਲ੍ਹੇ ਲੰਗਰ ਲਗਾਏ ਗਏ। ਗੱਲਬਾਤ ਕਰਦਿਆਂ ਕਿਹਾ ਕਿ ਹਰ ਸਾਲ ਸੰਘ ਦੇ ਪਵਿੱਤਰ ਮੇਲੇ ਦੌਰਾਨ ਪਿੰਡ ਵਾਸੀਆਂ ਅਤੇ ਐਨ ਆਰ I ਦੇ ਸਹਿਯੋਗ ਦੇ ਨਾਲ ਲੰਗਰ ਚਲਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਨੂੰ ਛੱਡ ਕੇ ਮਨੁੱਖਤਾ ਦੀ ਸੇਵਾ ਕਰਨ ਅਤੇ ਗੁਰੂ ਦੇ ਲੜ ਲੱਗਣ। ਲੰਗਰ ਵਿੱਚ ਬੀਬੀਆਂ ਵੱਲੋਂ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਕਿ ਚੋਲਾ ਸਾਹਿਬ ਦੇ ਮੇਲੇ ਵਾਸਤੇ ਜੋ ਸੰਗਤ ਆ ਰਹੀ ਹੈ, ਉਹਨਾਂ ਵਾਸਤੇ ਲੰਗਰ ਬਣਾਇਆ ਜਾ ਰਿਹਾ, ਲੰਗਰ ਛਕਾਇਆ ਜਾ ਰਿਹਾ। ਇਹ ਸਾਡੇ ਆ ਸਾਰੇ ਜਿਹੜੇ ਆਂਢ ਗੁਆਂਢ ਦੇ ਸਾਰਿਆਂ ਬੰਦਿਆਂ ਨੇ ਇਹ ਤਿਆਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੱਚਿਆਂ ਨੂੰ ਸਲਾਹ ਦੇਣੇ ਵੀ ਨੇਕ ਬਣੋ, ਚੰਗਾ ਕੰਮ ਕਰੋ, ਅਮਲਾ ਨਸ਼ਿਆਂ ਤੋਂ ਬਚੋ। ਅਸੀਂ ਇਹੋ ਸਾਰੇ ਜਿਹੜੀ ਸ- ਸੰਗਤ ਨੂੰ ਬੇਨਤੀ ਕਰਦੇ ਵੀ ਨਸ਼ਿਆਂ ਤੋਂ ਬਚਣਾ ਚਾਹੀਦਾ, ਆਪਣੇ ਪਰਿਵਾਰਾਂ ਨੂੰ ਬਚਾਉਣਾ ਚਾਹੀਦਾ ਨਸ਼ਿਆਂ ਤੋਂ, ਜਿਸ ਤਰ੍ਹਾਂ ਵੀ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਲਾ ਸਾਹਿਬ ਦੇ ਮੇਲੇ ਦੇ ਕਰਕੇ ਅੱਜ ਸੰਗਤਾਂ ਆ ਰਹੀਆਂ ਨੇ, ਉਹਨਾਂ ਵਾਸਤੇ ਪ੍ਰਸਾਦੇ ਬਣਾ ਕੇ ਉਹਨਾਂ ਨੂੰ ਛਕਾਈ ਦੇ ਆ। ਇੱਥੇ ਹਰ ਸਾਲ ਹੀ, ਹਰ ਸਾਲ ਦੀ ਤਰ੍ਹਾਂ ਇੱਥੇ ਜੋ ਅੱਜ ਪ੍ਰਸਾਦਾ ਛਕ ਰਹੇ ਆ, ਕੱਲ੍ਹ ਨੂੰ ਇੱਥੇ ਚਾਹ ਦਾ ਲੰਗਰ ਲੱਗਣਾ ਵਾ। ਅਸੀਂ ਹਰ ਸਾਲ ਹੀ ਇਹੋ ਹੀ ਭਾਈ ਤਰਲੋਕ ਸਿੰਘ, ਭਾਈ ਤਰਸੇਮ ਸਿੰਘ, ਹੋਰ ਇਲਾਕੇ ਦੇ ਜਿੰਨੇ ਵੀ ਆ ਲਾਗੇ ਲਾਗੇ ਦੇ ਆ, ਸਾਰੇ ਸੇਵਾਦਾਰ ਸੇਵਾ ਪਾ ਕੇ ਇਹ ਕੰਮ ਭੁਗਤਾ ਰਹੇ ਆ। ਅਸੀਂ ਕੋਈ ਵੀ ਸੰਗਤਾਂ ਆਉਂਦੀਆਂ ਜਾਂਦੀਆਂ ਵਾਸਤੇ ਕੋਈ ਮਨਾਹੀ ਨਹੀਂ ਗੀ, ਇੱਥੇ ਪ੍ਰਸਾਦਾ ਕੋਈ ਵੀ ਛਕ ਸਕਦਾ ਵਾ, ਭਾਵੇਂ ਸੰਗਤਾਂ ਚੋਲਾ ਸਾਹਿਬ ਦੇ ਮੇਲੇ ਲਈ ਆ ਤੇ ਭਾਵੇਂ ਸੰਗਤਾਂ ਇੱਥੋਂ ਦੀਆਂ ਲੋਕਲ ਨੇ, ਜੋ ਵੀ ਸੰਗਤਾਂ ਵਾ ਪ੍ਰਸਾਦਾ ਛਕ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ।
ਜੋ ਅੱਜ ਕੱਲ੍ਹ ਬੱਚੇ ਨਸ਼ਿਆਂ ਵਿੱਚ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜੋ ਬੱਚੇ ਨਸ਼ਿਆਂ 'ਚ ਜਾ ਰਹੇ ਆ, ਉਹਨਾਂ ਨੂੰ ਤਾਂ ਅਸੀਂ ਕਹਿਣਾ ਚਾਹੁੰਦੇ ਆ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਜੋ ਨਸ਼ਿਆਂ ਦੇ ਉੱਤੇ ਫਸ ਚੁੱਕੇ ਈ ਉਹ ਨਸ਼ੇ ਛੱਡ ਦਿਓ। ਕਿਉਂ ਕਈ ਬੰਦੇ ਇਹੋ ਜਿਹੇ ਵੀ ਆ ਵੀ ਜਿਹੜੇ ਦਸ ਦਸ ਸਾਲ ਨਸ਼ਾ ਛਕ ਕੇ ਉਹ ਛੱਡ ਸਕਦੇ ਆ, ਤੇ ਤੁਸੀਂ ਵੀ ਉਸੇ ਤਰ੍ਹਾਂ ਹੀ ਛੱਡ ਦਿਓ। ਇਹੋ ਜਿਹੀ ਗੱਲ ਕੋਈ ਨਹੀਂ ਵੀ ਨਸ਼ੇ ਬਹੁਤੇ ਖਰਾਬ ਨੇ, ਪਰ ਤੁਸੀਂ ਇੰਝ ਕਰੋ ਵੀ ਆਪਣੀਆਂ ਸਿਹਤਾਂ ਸਮਝੋ। ਸਿਹਤਾਂ ਤੁਹਾਡੀਆਂ ਤਾਂ ਹੀ ਬਚ ਸਕਦੀਆਂ ਜੇ ਨਸ਼ਿਆਂ ਤੋਂ ਛੁਟਕਾਰਾ ਪਾਓਗੇ ਤੇ, ਨਹੀਂ ਤੇ ਤੁਸੀਂ ਬਚ ਨਹੀਂ ਸਕਦੇ। ਤੁਸੀਂ ਨਸ਼ਿਆਂ ਦੇ ਵਿਰੁੱਧ ਬਹੁਤ ਜ਼ਿਆਦਾ ਜ਼ਿਆਦਾ ਤੁਸੀਂ ਨਸ਼ਾ ਲਾ ਚੁੱਕੇ ਹੀ ਹੋ, ਉਹ ਤੋਂ ਬਚ ਜਾਓ। ਨਹੀਂ ਤੇ
ਔਰ ਮੇਲੇ ਦੀ ਫੇਰ ਵਧਾਈ ਦਿਓ।
ਮੇਲੇ ਦੀ ਵਧਾਈ ਦੇ ਦਿਓ।
ਮੇਲੇ ਦੀ ਵਧਾਈ, ਲੱਖ ਲੱਖ ਵਧਾਈ ਹੋਵੇ ਮੇਲੇ ਦੀ, ਚੋਲਾ ਸਾਹਿਬ ਦੇ ਮੇਲੇ ਦੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸ੍ਰੀ ਚੋਲਾ ਸਾਹਿਬ ਦੇ ਜੋੜ ਮੇਲੇ ਸੰਬੰਧ ਦੇ ਵਿੱਚ, ਜੋ ਕਿ ਹਰ ਸਾਲ ਦੀ ਤਰ੍ਹਾਂ ਸੰਗ ਜਿਹੜਾ ਹੈ, ਸੰਗਤ ਖਡਿਆਲਾ ਸੈਣੀਆਂ ਹੁਸ਼ਿਆਰਪੁਰ ਤੋਂ ਆਰੰਭ ਹੋ ਕਰਕੇ ਇਸੇ ਤਰ੍ਹਾਂ ਚਲਦਿਆਂ ਚਲਾਉਂਦਿਆਂ ਫਿਰ ਡੇਰਾ ਬਾਬਾ ਨਾਨਕ ਵਿਖੇ ਪਹੁੰਚਦੀ ਹੈ। ਇਸੇ ਤਰ੍ਹਾਂ ਸੰਗਤ ਵਾਸਤੇ ਜਿਹੜੀ ਸੰਗਤ ਕੱਲ੍ਹ ਨੂੰ ਆਉਣੀ ਹੈ, ਕੁਝ ਹੁਣ ਸੰਗਤ ਤਕਰੀਬਨ ਇਹ ਗੁਰਦੁਆਰਾ ਗੁਰਮਤਿ ਪ੍ਰਕਾਸ਼ ਚੜ੍ਹਦੀ ਪੱਤੀ ਰਜਾਦਾ ਵਿਖੇ ਡੇਢ ਮਹੀਨੇ ਤੋਂ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਲੰਗਰਾਂ ਦੇ ਪ੍ਰਵਾਹ ਚੱਲ ਰਹੇ ਨੇ। ਆਪ ਜੀ ਦੇਖ ਸਕਦੇ ਹੋ ਕਿ ਸਾਰੀ ਸੰਗਤ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀ ਹੈ, ਜੋ ਕਿ ਕੱਲ੍ਹ ਨੂੰ ਇੱਥੇ ਤਿੰਨ ਤਰੀਕ ਨੂੰ ਜਿਹੜਾ ਸੰਗ ਜਿਹੜਾ ਇੱਥੋਂ ਤਿੰਨ ਕੁ ਵਜੇ ਲੰਘ ਕਰਕੇ ਜਾਣਾ ਘੁੰਮਣਾ ਵਿਖੇ, ਸ਼ਾਮ ਨੂੰ ਜਿਹੜਾ ਰਾਤ ਨੂੰ ਜਿਹੜਾ ਪਹੁੰਚਣਾ ਹੈ। ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਹੀ ਸੇਵਾ ਕਰਦੀਆਂ ਤੇ ਸਤਿਗੁਰੂ ਜੀ ਮਹਾਰਾਜ ਬਹੁਤ ਕਿਰਪਾ ਬਖਸ਼ਾ ਰਹਿਮਤਾਂ ਕਰ ਰਹੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਕੀਤੀ ਹੋਈ ਸੇਵਾ ਦਰਗਾਹ ਪ੍ਰਵਾਨ ਕਰਨ, ਮਨੋਕਾਮਨਾ ਪੂਰੀਆਂ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।